ਸਵਾਗਤ ਹੈ ਵੀਰੇ khosa dairy farm ਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦੱਬ ਦਿਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਰੇ ਅੱਜ ਆਪਾਂ ਇੱਕ ਬੱਛੀ ਲੈ ਕੇ ਆਏ ਆ, ਤੁਸੀਂ ਬੱਛੀ ਵੇਖ ਸਕਦੇ ਹੋ ਵੀਰੇ। ਇਕਵੰਜਾ ਬਵੰਜਾ ਇੰਚ ਕੱਦ ਆ ਵੀਰੇ ਬੱਛੀ ਦਾ, ਪੂਰੀ ਵਧੀਆ ਟੌਪ ਕੁਆਲਿਟੀ ਦੀ ਬੱਛੀ ਹੈ ਵੀਰੇ। ਥਣ ਵੀ ਤੁਸੀਂ ਵੇਖ ਸਕਦੇ ਹੋ ਵੀਰੇ, ਦੋ ਮਹੀਨੇ ਦੀ ਗੱਭ ਚੈੱਕ ਪਾਸ ਹੈ ਵੀਰੇ ਬੱਛੀ। ਮਾਲਕ ਵੀਰ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕ ਵੀਰ ਨਾਲ ਕੰਟੈਕਟ ਕਰਕੇ ਬੱਛੀ ਖਰੀਦ ਸਕਦੇ ਆ। ਕਾਲੇ ਕੋਡਿਆਂ ਵਾਲੀ ਬੱਛੀ ਹੈ ਵੀਰੇ ਇਹ, ਕੱਦ ਦੀ ਬਹੁਤ ਵਧੀਆ, ਇਕਵੰਜਾ ਬਵੰਜਾ ਇੰਚ ਕੱਦ ਆ, ਬਹੁਤ ਵਧੀਆ ਹਾਈਟ। ਤੇ ਤੋਰ ਕੇ ਵੀ ਤੁਹਾਨੂੰ ਬੱਛੀ ਦਿਖਾਉਣੇ ਵੀਰੇ, ਤੁਸੀਂ ਵੇਖ ਸਕਦੇ ਆਂਗੇ। ਮਾਲਕ ਵੀਰ ਨਾਲ ਤੁਸੀਂ ਕੰਟੈਕਟ ਕਰਕੇ ਰੇਟ ਦੀ ਜਾਣਕਾਰੀ ਲੈ ਕੇ ਬੱਛੀ ਖਰੀਦ ਸਕਦੇ ਆ ਵੀਰੇ। ਟੌਪ ਕੁਆਲਿਟੀ ਦੀ ਬੱਛੀ ਹੈ ਵੀਰੇ ਇਹ। ਮਾਲਕ ਵੀਰ ਨਾਲ ਕੰਟੈਕਟ ਕਰੋ, ਬੱਛੀ ਖਰੀਦੋ। ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ। ਜਿਹੜੇ ਵੀਰਾਂ ਨੇ ਹਜੇ ਤੱਕ ਨਹੀਂ ਕੀਤਾ ਉਹ ਕਰ ਲਓ ਵੀਰੇ, ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬਾਈ। ਮੈਂ ਖੜ੍ਹੀ ਆ ਵੀਰੇ ਜੈਤੋ ਮੰਡੀ, ਜ਼ਿਲ੍ਹਾ ਫ਼ਰੀਦਕੋਟ ਵੀਰੇ। ਮਾਲਕ ਵੀਰ ਨਾਲ ਕੰਟੈਕਟ ਕਰਕੇ ਵੈੜ ਖਰੀਦ ਲਓ। ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।